ਇੱਕ ਬਹੁਤ ਨਾਮੀ ਰਾਈਟਰ ਨੇ ਜਿਨ੍ਹਾਂ ਨੇ ਮਾਂ ਦੇ ਉੱਤੇ ਬਹੁਤ ਕੁਝ ਲਿਖਿਆ ਸੀ ਔਰ ਮੇਰੇ ਪਰਿਵਾਰ ਦੇ ਬੜੇ ਕਲੋਜ਼ ਨੇ।
ਜੀ।
ਉਹਨਾਂ ਦੀ ਆਪਣੀ ਮਾਤਾ ਤੀਜੀ ਮੰਜ਼ਲ ਦੇ ਉੱਤੇ ਇੱਕ ਕਮਰੇ ਦੇ ਵਿੱਚ, ਜਿਹਨੂੰ ਰੋਟੀ ਵੀ ਉੱਥੇ ਹੀ ਪਾ ਆਉਂਦੇ ਸੀ, ਉਹ ਤੀਜੇ ਦਿਨ ਜਦੋਂ ਗਲੀ 'ਚ ਮੁਸ਼ਕ ਫੈਲਿਆ, ਮਰੀ ਪਈ, ਕੀੜੇ ਪਏ ਮਿਲੀ ਸੀ। ਤੇ ਮੈਂ ਸਾਰੀ ਜ਼ਿੰਦਗੀ ਜਦੋਂ ਤੋਂ ਮੈਂ ਉਹ ਸੀਨ ਦੇਖਿਆ, ਇਹ ਸੋਚਦਾ ਰਹਿੰਦਾ ਕਿ ਯਾਰ ਇਹ ਮਾਂ ਤੇ ਕਿਵੇਂ ਲਿਖ ਲੈਂਦਾ ਇਹ ਬੰਦਾ, ਔਰ ਉਹਦੀਆਂ ਉਹ ਵਿਕਦੀਆਂ ਕਵਿਤਾਵਾਂ ਵਿਕਦੀਆਂ ਭਾਜੀ। ਤਾਂ ਇਹ ਵਾਕਈ ਤੁਹਾਡੀ ਗੱਲ ਹੈ ਕਿ ਇਹ ਕਹਾਣੀ ਲਿਖਣ ਲਈ ਤੁਹਾਨੂੰ ਫਿਕਸ਼ਨ ਜਾਂ ਸੋਚਣ ਦੀ ਲੋੜ ਨਹੀਂ ਸੀ, ਸਾਡੇ ਆਲੇ ਦੁਆਲੇ ਕਹਾਣੀਆਂ ਪਈਆਂ ਨੇ।
ਨਹੀਂ ਹੈਗੀ। ਭਾਜੀ, ਜਿਹੜਾ ਬੰਦਾ ਜ਼ਿੰਦਗੀ ਭਰ ਆਪਣੀ ਮਾਂ ਦੀ ਸਿਫਤ ਨਹੀਂ ਕਰ ਸਕਿਆ, ਮਾਂ ਦਾ ਧਿਆਨ ਨਹੀਂ ਰੱਖ ਸਕਿਆ, ਉਹਨੇ ਕਰੀਅਰ ਵੀ ਮਾਂ ਤੋਂ ਹੀ ਬਣਾਇਆ ਆਪਣਾ। ਜਿਹਨੂੰ ਕੀੜੇ ਪੈ ਗਏ ਵਿਚਾਰੀ ਨੂੰ, ਉਹਦੇ ਮੁੰਡੇ ਦੇ ਘਰ ਦਾਣੇ ਵੀ ਉਹਦੇ ਬਾਰੇ ਲਿਖ ਕੇ ਹੀ ਪਏ ਆ। ਤੁਸੀਂ ਵੇਖ ਲਓ ਕਿੱਡਾ ਵੱਡਾ ਮਾਂ-ਬਾਪ ਦਾ ਕਿਰਦਾਰ।
ਤੁਹਾਨੂੰ।